Aam Aadmi party ਨੇ ਤਰਨਤਾਰਨ ਤੋਂ ਉਮੀਦਵਾਰ ਦੇ ਨਾਂ ਦਾ ਐਲਾਨ ਕਰ ਦਿੱਤਾ ਹੈ। ਪਾਰਟੀ ਨੇ ਹਰਮੀਤ ਸਿੰਘ ਸੰਧੂ ਨੂੰ ਜਿਮਨੀ ਚੋਣ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣਾਇਆ ਹੈ। ਇਹ ਸੀਟ ਆਪ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਖਾਲੀ ਹੋਈ ਸੀ। ਜ਼ਿਕਰ ਕਰ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਹਰਮੀਤ ਸਿੰਘ ਸੰਧੂ ਨੂੰ ਤਰਨਤਾਰਨ ਵਿਧਾਨ ਸਭਾ ਉਮੀਦਵਾਰ ਐਲਾਨਿਆ। ਤਿੰਨ ਵਾਰ ਵਿਧਾਇਕ ਰਹੇ ਸੰਧੂ ਨੂੰ ਅਗਸਤ ਵਿੱਚ ਹਲਕੇ ਦਾ ਇੰਚਾਰਜ ਨਿਯੁਕਤ ਕੀਤਾ ਗਿਆ ਸੀ। ਮਾਨ ਨੇ ਕਿਹਾ ਕਿ ਇਸ ਵਾਰ ਜਨਤਾ ਦੀ ਪਸੰਦ ਨੂੰ ਤਰਜੀਹ ਦਿੱਤੀ ਗਈ ਹੈ ਤੇ ਸੰਧੂ ਦੀ ਜਿੱਤ ਯਕੀਨੀ ਬਣਾਉਣ ਲਈ ਯਤਨ ਕੀਤੇ ਜਾਣੇ ਚਾਹੀਦੇ ਹਨ। ਉਹਨਾਂ ਚੋਣ ਪ੍ਰਚਾਰ ਵਿੱਚ ਸਮਰਥਨ ਦਾ ਵਾਅਦਾ ਵੀ ਕੀਤਾ। ਸਾਲ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਆਪ ਦੇ ਕਸ਼ਮੀਰ ਸਿੰਘ ਸੋਹਲ ਤਰਨਤਾਰਨ ਤੋਂ ਵਿਧਾਇਕ ਚੁਣੇ ਗਏ ਸਨ। ਉਹਨਾਂ ਦੀ ਬਿਮਾਰੀ ਕਾਰਨ ਸਤਾਈ ਜੂਨ ਦੋ ਹਜ਼ਾਰ ਪੱਚੀ ਨੂੰ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ। ਇਸ ਦੇ ਨਾਲ ਹੀ ਇਸ ਸੀਟ ਨੂੰ ਪੰਥਕ ਸੀਟ ਮੰਨਿਆ ਜਾਂਦਾ ਹੈ।
ਵੀਰੋ, ਇੱਕ ਹੋਰ ਬਹੁਤ ਵੱਡੀ ਅਨਾਉਂਸਮੈਂਟ ਤੇ ਬਹੁਤ ਵੱਡਾ ਇੱਕ ਤੋਹਫਾ ਤੁਹਾਨੂੰ ਅੱਜ ਦੇ ਕੇ ਜਾਣਾ ਤਰਨਤਾਰਨ ਹਲਕੇ ਵਾਲਿਆਂ ਨੂੰ। ਹਰਮੀਤ ਜੀ, ਇੱਕ ਮਿੰਟ ਆਇਓ। ਇਹਨਾਂ ਨੇ ਕਿਹਾ ਕਿ ਉਹ ਪਤਾ ਨਹੀਂ ਕਿੱਥੋਂ ਲਿਆ ਕੇ ਕੋਈ ਕੈਂਡੀਡੇਟ ਦੇਤਾ ਕਾਂਗਰਸ ਵਾਲਿਆਂ ਦਾ, ਹਜੇ ਪੱਕਾ ਨਹੀਂ ਪਤਾ ਕਦੋਂ ਕਰਨਗੇ, ਸ਼ੁਰੂ ਕਰਨਗੇ, ਪਰ ਸਾਡਾ ਤਾਂ ਸਿੱਧਾ ਜਿਹਾ ਕੰਮ ਹੈ। ਅਸੀਂ ਤਾਂ ਆਮ ਲੋਕਾਂ ਚੋਂ, ਆਮ ਬੰਦਿਆਂ ਚੋਂ ਹੀ, ਇਲਾਕੇ ਚੋਂ ਹੀ, ਜਿਹੜਾ ਤੁਸੀਂ ਕਹਿੰਦੇ ਹੋ, ਜੋ ਸਰਵੇ ਸੁਰਵੇ ਮੁਤਾਬਕ ਸਾਡੇ ਆਇਆ, ਉਹਦੇ 'ਚ ਇਹੀ ਗੱਲ ਆਈ ਹੈ ਕਿ ਭਾਈ ਜੇ ਸੇਵਾਦਾਰ ਇੱਥੋਂ ਦੇਣਾ ਤਾਂ ਫਿਰ ਆਹ ਨਾਮ ਜਿਹੜਾ ਸਭ ਤੋਂ ਵਧੀਆ ਹੈ। ਤੇ ਮੈਂ ਅੱਜ ਇਹ ਅਨਾਉਂਸਮੈਂਟ ਤੁਹਾਡੇ ਸਾਹਮਣੇ ਕਰਦਾ ਕਿ ਸਾਡਾ ਬਾਈ ਇਲੈਕਸ਼ਨ ਦੇ ਵਿੱਚ ਸਾਡਾ ਜਿਹੜਾ ਉਮੀਦਵਾਰ ਹੈ, ਉਹ ਹਰਮੀਤ ਸੰਧੂ ਤੁਹਾਡਾ ਉਮੀਦਵਾਰ ਹੈ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਛੇ ਅਤੇ ਸੱਤ ਅਕਤੂਬਰ ਨੂੰ ਭਾਰੀ ਮੀਂਹ ਦੇ ਮੱਦੇਨਜ਼ਰ ਪੌਂਗ ਡੈਮ ਅਤੇ ਭਾਖੜਾ ਡੈਮ ਤੋਂ ਪਾਣੀ ਛੱਡਣ ਦਾ ਫੈਸਲਾ ਕੀਤਾ। ਭਾਖੜਾ ਅਤੇ ਪੌਂਗ ਡੈਮ ਦੇ ਫਲੱਡ ਗੇਟ ਖੋਲ੍ਹਣ ਦੇ ਹੁਕਮ ਦਿੱਤੇ ਗਏ ਹਨ। ਦੱਸਣਯੋਗ ਹੈ ਕਿ ਮੌਸਮ ਵਿਭਾਗ ਦੀ ਭਵਿੱਖਬਾਣੀ ਨੂੰ ਧਿਆਨ ਵਿੱਚ ਰੱਖਦਿਆਂ ਪੰਜਾਬ ਸਰਕਾਰ ਨੇ ਹੁਣ ਚੌਕਸੀ ਵਧਾ ਦਿੱਤੀ ਹੈ। ਕਈ ਸਰਹੱਦੀ ਜ਼ਿਲ੍ਹਿਆਂ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ। ਵਿਭਾਗ ਨੇ ਪੰਜਾਬ, ਜੰਮੂ ਅਤੇ ਹਿਮਾਚਲ ਪ੍ਰਦੇਸ਼ ਵਿੱਚ ਭਾਰੀ ਮੀਂਹ ਲਈ ਭਵਿੱਖਬਾਣੀ ਕੀਤੀ ਹੈ। ਇਸ ਦੇ ਨਾਲ ਹੀ ਪੰਜਾਬ ਵਿੱਚ ਮੁੜ ਹੜ੍ਹਾਂ ਦਾ ਖਤਰਾ ਬਣਿਆ ਹੋਇਆ ਹੈ। ਪੰਜਾਬ ਵਿੱਚ ਅਕਤੂਬਰ ਦਾ ਪਹਿਲਾ ਹਫ਼ਤਾ ਚੁਣੌਤੀ ਭਰਿਆ ਰਹਿ ਸਕਦਾ ਹੈ। ਇਸ ਪਹਿਲੇ ਹਫ਼ਤੇ ਵਿੱਚ ਇੰਨਾ ਮੀਂਹ ਪੈਣ ਦੀ ਭਵਿੱਖਬਾਣੀ ਹੈ ਜਿੰਨਾ ਪਿਛਲੇ ਅੱਸੀ ਵਰ੍ਹਿਆਂ ਵਿੱਚ ਕਦੇ ਦਰਜ ਨਹੀਂ ਕੀਤਾ ਗਿਆ। ਵਿਭਾਗ ਦੇ ਮੁਤਾਬਕ ਚਾਰ ਅਕਤੂਬਰ ਰਾਤ ਤੋਂ ਬਾਰਿਸ਼ ਹੋਣ ਦੀ ਸੰਭਾਵਨਾ ਹੈ ਤੇ ਛੇ ਅਤੇ ਸੱਤ ਅਕਤੂਬਰ ਨੂੰ ਭਾਰੀ ਤੋਂ ਬਹੁਤ ਭਾਰੀ ਬਾਰਿਸ਼ ਹੋਣ ਦੇ ਅਨੁਮਾਨ ਹੈ। ਵਿਭਾਗ ਨੇ ਪੰਜਾਬ ਵਿੱਚ ਇਹਨਾਂ ਦੋ ਦਿਨਾਂ ਦੌਰਾਨ ਔਸਤ ਇੱਕ ਸੌ ਦਸ ਮਿਲੀਮੀਟਰ ਬਾਰਿਸ਼ ਹੋਣ ਦੀ ਭਵਿੱਖਬਾਣੀ ਕੀਤੀ ਹੈ। ਭਾਰਤੀ ਕ੍ਰਿਕਟ ਟੀਮ ਦੇ ਉਭਰੇ ਸਿਤਾਰੇ ਅਭਿਸ਼ੇਕ ਸ਼ਰਮਾ ਦੇ ਘਰ ਖੁਸ਼ੀਆਂ ਦਾ ਮਾਹੌਲ ਹੈ। ਉਹਨਾਂ ਦੀ ਭੈਣ ਕੋਮਲ ਸ਼ਰਮਾ ਲੁਧਿਆਣਾ ਦੇ ਕਾਰੋਬਾਰੀ ਲਵਿਸ਼ ਓਬਰਾਏ ਨਾਲ ਵਿਆਹ ਦੇ ਬੰਧਨ ਵਿੱਚ ਬੰਨ੍ਹ ਗਈ ਹੈ। ਉਹਨਾਂ ਨੇ ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਤੇ ਸਥਿਤ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਟਾਹਲੀ ਸਾਹਿਬ ਲਾਵਾਂ ਫੇਰੇ ਲਏ। ਉਹਨਾਂ ਦਾ ਵਿਆਹ ਅੰਮ੍ਰਿਤਸਰ ਵਿੱਚ ਧੂਮਧਾਮ ਨਾਲ ਹੋ ਰਿਹਾ ਹੈ। ਵਿਆਹ ਨੂੰ ਲੈ ਕੇ ਪੂਰੇ ਪਰਿਵਾਰ ਦੇ ਵਿਆਹ ਨੂੰ ਲੈ ਕੇ ਪੂਰੇ ਪਰਿਵਾਰ ਤੇ ਰਿਸ਼ਤੇਦਾਰਾਂ ਵਿੱਚ ਉਤਸ਼ਾਹ ਦਾ ਮਾਹੌਲ ਬਣਿਆ ਹੈ। ਦੱਸਦੇ ਕਿ ਲੁਧਿਆਣਾ ਤੋਂ ਲਾੜਾ ਲਵਿਸ਼ ਓਬਰਾਏ ਬਰਾਤ ਲੈ ਕੇ ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਦਾ ਪੂਰਾ ਰਸਮ ਰਿਵਾਜਾਂ ਤੇ ਢੋਲ ਨਗਾੜਿਆਂ ਨਾਲ ਸਵਾਗਤ ਕੀਤਾ ਗਿਆ। ਵਿਆਹ ਸਮਾਰੋਹ ਵਿੱਚ ਪਰਿਵਾਰ, ਰਿਸ਼ਤੇਦਾਰ ਤੇ ਦੋਸਤ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ। ਇਸੇ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਪਹੁੰਚ ਕੇ ਜੋੜੇ ਨੂੰ ਆਸ਼ੀਰਵਾਦ ਦਿੱਤਾ। ਪੰਜਾਬ ਸਰਕਾਰ ਨੇ ਉੱਨੀ ਹਜ਼ਾਰ ਕਿਲੋਮੀਟਰ ਟੁੱਟੀਆਂ ਲਿੰਕ ਸੜਕਾਂ ਦੀ ਮੁਰੰਮਤ ਕਰਨ ਦਾ ਫੈਸਲਾ ਕੀਤਾ ਹੈ। ਸੜਕ ਨਿਰਮਾਣ ਕੰਪਨੀ ਪੰਜ ਸਾਲਾਂ ਲਈ ਉਹਨਾਂ ਦੇ ਰੱਖ ਰਖਾਅ ਦੀ ਜ਼ਿੰਮੇਵਾਰੀ ਲਵੇਗੀ। ਸੜਕਾਂ ਦੀ ਚੌੜਾਈ ਦਸ ਫੁੱਟ ਤੋਂ ਵਧਾ ਕੇ ਅਠਾਰਾਂ ਫੁੱਟ ਕੀਤੀ ਜਾਵੇਗੀ। ਸਾਰੀਆਂ ਸੜਕਾਂ ਲਈ ਸਰਵੇਖਣ ਦਾ ਕੰਮ ਪਹਿਲਾਂ ਹੀ ਸ਼ੁਰੂ ਕਰ ਦਿੱਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਤਰਨਤਾਰਨ ਤੋਂ ਇਸ ਪ੍ਰੋਜੈਕਟ ਦਾ ਉਦਘਾਟਨ ਕਰਨਗੇ। ਸਰਕਾਰ ਇਸ ਪ੍ਰੋਜੈਕਟ ਲਈ ਨੋਡਲ ਏਜੰਸੀ ਵਜੋਂ ਕੰਮ ਕਰੇਗੀ। ਇਹ ਪ੍ਰੋਜੈਕਟ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਸਰਕਾਰ ਨੇ ਇਹਨਾਂ ਸੜਕਾਂ ਲਈ ਪੈਂਤੀ ਕਰੋੜ ਰੁਪਏ ਦਾ ਬਜਟ ਰੱਖਿਆ ਹੈ। ਅਠਾਈ ਸੌ ਕਰੋੜ ਰੁਪਏ ਮੁਰੰਮਤ ਅਤੇ ਰੱਖ ਰਖਾਅ ਲਈ ਹਨ ਅਤੇ ਪੰਜ ਸੌ ਤੋਂ ਵੱਧ ਕਰੋੜ ਰੁਪਏ ਹੋਰ ਕੰਮਾਂ ਲਈ ਹਨ।
ਉਹ ਸੁਖਬੀਰ ਬਾਦਲ ਤੁਰਿਆ ਫਿਰਦਾ ਰਹਿੰਦਾ, ਮੈਨੂੰ ਤਾਂ ਵਿਚਾਰੇ ਤੇ ਤਰਸ ਹੀ ਆਉਣ ਲੱਗ ਗਿਆ ਹੁਣ। ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਐਂ ਸੁੱਟ ਦਿੰਦਾ, ਆਹ ਲੋ ਮੈਂ ਦੇ ਗਿਆ, ਸਰਪੰਚ ਤੂੰ ਲੈ ਲਾ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਦਿੰਦੇ ਨੇ, ਕਹਿੰਦੇ ਸਰਪੰਚ ਲਿਆ ਫੜਾ। ਐਂ ਹੁੰਦਾ ਹੈ, ਇਹਨੂੰ ਰੀਸਾਈਕਲ ਕਹਿੰਦੇ ਆ। ਉਹ ਦੱਸ ਦਿੰਦੇ ਨੇ, ਉਹ ਲਾਲ ਜੀ ਪੱਗ ਵਾਲਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ। ਉਹ ਲਿਆ ਵੀ ਆ ਲਾਲ ਜੀ ਪੱਗ ਵਾਲਾ ਮੁੰਡੇ ਨੂੰ ਫੜਾ। ਉਹਨੂੰ ਫੜਾ ਤੇ ਪੈਸੇ, ਬਾਅਦ ਚ ਉਹਨੂੰ ਗੱਡੀ 'ਚ ਬਿਠਾ ਲੈਂਦੇ ਮਗਰਲੀ 'ਚ, ਤਿੰਨ ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲਿਆ ਫੜਾ ਬਈ। ਆ ਐਂ ਪੈਸੇ ਵੰਡੋਗੇ? ਐਂ ਦਰਿਆਵਾਂ ਨੂੰ ਕਹਿੰਦਾ ਮੈਂ ਦੋ ਤਿੰਨ ਪੀਟਰ ਇੰਜਣਾਂ ਦਾ ਤੇਲ ਦੇਊਂਗਾ, ਡੀਜ਼ਲ। ਦਰਿਆ ਕਹਿੰਦਾ ਕਾ ਪਰਾਂ ਕਰ ਦਿਓ ਦਰਿਆ, ਯਾਰ ਤਿੰਨ ਪੀਟਰ ਇੰਜਣਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲਓਗੇ ਤੁਸੀਂ। ਫਿਰ ਕਹਿੰਦਾ ਸੁਖਬੀਰ ਬਾਦਲ ਕਹਿੰਦਾ, ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਯਾਰ, ਜਿੰਨ ਮੰਦਬੁੱਧੀ ਹੈਗਾ ਉਹ। ਉਹ ਹੈ ਜਨ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ। ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਪਦੇ ਮੁੰਡੇ ਨੂੰ ਬੰਨ੍ਹ ਲੈ ਯਾਰ ਬੁਰਜੀ ਨਾਲ, ਕਿਸੇ ਦੇ ਰੋੜਾ ਰੂੜਾ ਨਾ ਮਾਰੇ। ਕਹਿੰਦਾ ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ, ਵੱਡੇ ਵੱਡੇ ਕੰਕਰੀਟ ਦੀਆਂ ਕੰਧਾਂ ਕੱਢ ਦਾਂਗੇ। ਉਹ ਮੈਂ ਆਖਿਆ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ, ਤੁਸੀਂ ਦਰਿਆਵਾਂ ਨਾਲ ਮੱਥੇ ਲਾਓਗੇ। ਬੋਲੀ ਜਾਂਦਾ ਵਿਚਾਰਾ, ਆਥਣੇ ਘਰੇ ਪਹੁੰਚ ਜਾਂਦਾ, ਚਲੋ ਟਾਈਮ ਤੇ, ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ, ਗਾਲਾਂ ਨਹੀਂ ਕੱਢਦਾ, ਚਲੋ ਤੁਰੇ ਫਿਰਦਾ ਰਹਿੰਦੋ, ਆਪਾਂ ਨੇ ਕੀ ਲੈਣਾ। ਹਾਰ ਗਏ ਨਾ, ਬੁਰੀ ਤਰ੍ਹਾਂ ਹਾਰ ਗਏ, ਸਾਰਾ ਤਾਂ ਕੋੜਮਾ ਹੀ ਹਾਰ ਗਿਆ ਇਹਨਾਂ ਦਾ।
ਗਾਲਾਂ ਮੈਨੂੰ ਕੱਢਣ ਲੱਗ ਜਾਂਦਾ ਜਿਹੜਾ ਆਉਂਦਾ, ਉਹ ਬਾਜਵੇ ਹੋਰੀ, ਰੰਧਾਵੇ ਹੋਰੀ, ਜਿਹੜਾ ਤੜਕੇ ਉੱਠ ਕੇ ਭਗਵੰਤ ਮਾਨ ਭਗਵੰਤ ਮਾਨ। मेरी हस्ती मिटाने की चाहत में, मेरी हस्ती मिटाने की चाहत में ना जाने कितनों के वजूद खत्म हो गए हमारे। ਉਹ ਦੇਖ ਲਓ, ਵੱਡਾ ਬਾਦਲ ਹਾਰ ਗਿਆ, ਕਦੇ ਨਹੀਂ ਹਾਰਿਆ ਸੀ, ਜਾਂਦੇ ਹੋਏ ਉਹਨਾਂ ਨੂੰ ਵੀ ਪਵਾ ਗਿਆ ਹਾਰ। ਆਪ ਹਾਰ ਗਿਆ ਜਲਾਲਾਬਾਦ ਤੋਂ, ਮਨਪ੍ਰੀਤ ਬਾਦਲ ਹਾਰ ਗਿਆ, ਮਲੂਕਾ ਹਾਰ ਗਿਆ, ਭੱਠਲ ਹਾਰ ਗਈ, ਭੂੰਦੜ ਹਾਰ ਗਿਆ, ਕੈਪਟਨ ਹਾਰ ਗਿਆ, ਮਜੀਠੀਆ ਹਾਰ ਗਿਆ, ਨਵਜੋਤ ਸਿੱਧੂ ਹਾਰ ਗਿਆ, ਬਲਟੋਆ ਹਾਰ ਗਿਆ, ਬ੍ਰਹਮਪੁਰਾ ਹਾਰ ਗਿਆ। ਕਿਹੜਾ ਰਹਿ ਗਿਆ? ਕੈਰੋਂ ਹੋਰੀ ਸਾਰੇ ਉੱਥੇ ਕਿਹੜਾ ਮੇਲੇ ਚ ਅਮਰੂਦਾਂ ਨੂੰ ਪੁੱਛਦਾ ਕੌਣ ਆ ਉੱਥੇ ਹੁਣ? ਉਹ ਮੈਂ ਨਹੀਂ ਹਰਾਏ, ਮੈਥੋਂ ਨਹੀਂ ਡਰਦੇ, ਇਹ ਤੁਸੀਂ ਕੀਤਾ ਕੰਮ, ਤੁਸੀਂ ਕੀਤਾ ਇਹ ਇਹ ਤੁਹਾਡੇ ਤੁਹਾਡੇ ਤੇ ਸਿਹਰਾ ਜਾਂਦਾ ਸਾਰਾ। ਸੋ ਵੀਰੋ, ਜੇ ਮੈਂ ਤੁਹਾਨੂੰ ਕੱਲੇ ਤਰਨਤਾਰਨ ਦੀਆਂ ਦੱਸਾਂ ਤਾਂ ਤਰਨਤਾਰਨ ਦੀਆਂ ਬਾਰਾਂ ਸੌ ਦਸ ਕਿਲੋਮੀਟਰ ਸੜਕਾਂ ਨੇ ਤਰਨਤਾਰਨ ਦੀਆਂ, ਇੱਕ ਸੌ ਚੁਹੱਤਰ ਪੁਆਇੰਟ ਤਿਰਾਸੀ ਯਾਨੀ ਕਿ ਪੌਣੇ ਦੋ ਸੌ ਕਰੋੜ ਰੁਪਈਆ ਕੱਲੇ ਤਰਨਤਾਰਨ ਦੇ ਵਿੱਚ ਸੜਕਾਂ ਤੇ ਲੱਗੂਗਾ ਔਰ ਚੁਤਾਲੀ ਕਰੋੜ ਰੁਪਈਆ ਉਹਨਾਂ ਦੀ ਰਿਪੇਅਰ ਦਾ ਵੀ ਪਹਿਲਾਂ ਹੀ ਦੇ ਦਾਂਗੇ ਤਾਂ ਕਿ ਕੋਈ ਟੋਆ ਨਾ ਪਵੇ। ਉਹ ਠੇਕੇਦਾਰ ਨੂੰ ਕਹਿਤਾ ਭਰਾਵਾ ਪੈਸੇ ਤੈਨੂੰ ਦੇਵਾਂਗੇ ਰਿਪੇਅਰ ਦੇ, ਪਰ ਪੰਜ ਸਾਲ ਇਹੋ ਜਿਹੀ ਬਣਾ ਦੇ, ਪੰਜ ਸਾਲ ਟੋਆ ਪਵੇ ਹੀ ਨਾ ਉਹਦੇ ਸੜਕ ਦੇ ਵਿੱਚ। ਹੁਣ ਸੜਕਾਂ ਦੇਖਿਓ, ਇਹਨਾਂ ਨੇ ਜਿਹੜੀਆਂ ਸੜਕਾਂ ਬਣਾਈਆਂ ਉਹ ਪ੍ਰਾਈਵੇਟ ਕੰਪਨੀਆਂ ਤੋਂ ਬਣਵਾਈਆਂ, ਉਹ ਹਰ ਚਾਲੀ ਕਿਲੋਮੀਟਰ ਬਾਅਦ ਨਾਕਾ ਲਾਈ ਖੜੇ ਨੇ, ਲਿਆਓ ਜੀ ਪੈਸੇ ਇੰਨੇ, ਲਿਆਓ ਜੀ ਟੋਲ ਟੈਕਸ ਇੰਨਾ। ਹੱਦ ਹੈ। ਫਿਰ ਸਰਕਾਰਾਂ ਕੀ ਕਰਦੀਆਂ ਬਈ? ਜਦੋਂ ਆਪਾਂ ਗੱਡੀ ਲੈਂਦੇ ਹਾਂ ਉਦੋਂ ਵੀ ਅੱਠ ਪਰਸੈਂਟ ਉਸ ਕੀਮਤ ਦਾ, ਗੱਡੀ ਦੀ ਕੀਮਤ ਦਾ ਅੱਠ ਪਰਸੈਂਟ ਰੋਡ ਟੈਕਸ ਲੈਂਦੇ ਨੇ। ਹੁਣ ਕੋਈ ਸੜਕ ਉਹ ਤਾਂ ਹੈ ਨਹੀਂ ਜਿੱਥੇ ਮਤਲਬ ਟੋਲ ਟੈਕਸ ਨਾ ਹੋਵੇ, ਫਿਰ ਉਹ ਕਾਹਦਾ ਟੈਕਸ ਲੈਂਦੇ ਹੋ ਵੀ ਤੁਸੀਂ? ਪਾਰਲੀਮੈਂਟ 'ਚ ਬੋਲਿਆ ਸੀ ਮੈਂ। ਸੋ ਇਸ ਕਰਕੇ ਮੈਂ ਜਦੋਂ ਡਾਟਾ ਪੇਸ਼ ਕਰਦਾ ਨਾ, ਉਦੋਂ ਫਿਰ ਇਹ ਹੱਲ ਜਾਂਦੇ ਵੀ ਜਿਹੜੇ ਤਾਂ ਸਾਰਾ ਕੁਝ ਹੀ ਸਿੱਖ ਗਏ ਹੁਣ, ਇਹਨਾਂ ਕੋਲ ਤਾਂ ਸਮਾਨ ਵੀ ਸਾਰਾ ਕੁਝ ਪਿਆ। ਪਹਿਲਾਂ ਕਹਿੰਦੇ ਸੀ ਲੈ ਭਗਵੰਤ ਮਾਨ ਜਿੱਤਦਾ ਨਹੀਂ, ਜਿੱਤ ਗਏ, ਚਲ ਜਿੱਤ ਤਾਂ ਗਏ, ਸਾਲ ਨਹੀਂ ਕੱਢਦੇ ਇਹ, ਸਾਲ ਵੀ ਕੱਢ ਗਏ। ਲੈ ਦੋ ਦੂਜਾ ਸਾਲ ਨਹੀਂ ਇਹ ਕੱਢਦੇ, ਦੂਜਾ ਸਾਲ ਵੀ ਨਿਕਲ ਗਿਆ। ਲੈ ਸ਼ਰਤ ਲਾ ਲਓ ਹੁਣ ਲੜਾਈ ਇੰਨੀ ਹੋ ਗਈ ਆਪਸ ਚ, ਤੀਜੇ ਸਾਲ ਤੱਕ ਜਾਂਦੇ ਨਹੀਂ, ਤੀਜਾ ਵੀ ਨਿਕਲ ਗਿਆ। ਲੈ ਸਾਢੇ ਤਿੰਨ ਪੂਰੇ ਕਰ ਗਏ ਤਾਂ ਮੈਨੂੰ ਕਹਿ ਦਿਓ। ਵਿੱਚ ਹੀ ਕਹਿਣ ਲੱਗੇ ਬੱਤੀ ਐਮਐਲਏ ਸਾਡੇ ਸੰਪਰਕ ਚ ਨੇ। ਚੰਨੀ ਨੂੰ ਮੈਂ ਕਿਹਾ ਤੂੰ ਆਪਦੇ ਵਾਲੇ ਰੱਖ ਲੈ ਜਿਹੜੇ ਪੰਜਾਬ ਗਿਆਰਾਂ ਬਾਰਾਂ ਹੈਗੇ ਨੇ ਸੰਪਰਕ ਚ, ਤੂੰ ਸਾਡੇ ਵਾਲਿਆਂ ਦੀ ਚਿੰਤਾ ਕਿਉਂ ਕਰਦਾ? ਹੁਣ ਪੌਣੇ ਚਾਰ ਸਾਲ ਹੋ ਗਏ, ਹੁਣ ਹੁਣ ਜੇ ਹੁਣ ਪੁੱਛੋ ਸਤਾਈ ਚ ਨਹੀਂ ਆਉਂਦੇ, ਹੁਣ ਸਤਾਈ ਤੇ ਜਾ ਵੜੇ। ਐਂ ਸਤਾਈ ਚ ਕਹਿਣਗੇ ਹੁਣ ਬੱਤੀ ਚ ਨਹੀਂ ਆਉਂਦੇ, ਐਂ ਬੱਤੀ ਚ ਕਹਿਣਗੇ ਹੁਣ ਸੈਂਤੀ ਚ ਨਹੀਂ ਆਉਂਦੇ, ਤਾਂ ਐਂ ਕਹੀ ਜਾਣਗੇ। ਦਿਲ ਬਹਿਲਾਨੇ ਕੋ ਗਾਲਿਬ ਖਿਆਲ ਅੱਛਾ ਹੈ। ਸੁਪਨਿਆਂ 'ਚ ਜਿਉਂਦੇ ਆ। ਉਹ ਬੀਜੇਪੀ ਵਾਲੇ ਆ, ਉਹ ਆਪਦੀ ਅੱਡ ਵਿਧਾਨ ਸਭਾ ਲਾਈ ਬੈਠੇ ਸੀ। ਇੱਕ ਸਪੀਕਰ ਬਣਾ ਲਿਆ ਉਹਨਾਂ ਨੇ, ਬਾਕੀ ਬਹਿ ਗਿਆ। ਮਨਪ੍ਰੀਤ ਬਾਦਲ ਬੈਠਾ ਸੀ, ਵਿੱਤ ਮੰਤਰੀ ਬਣਿਆ, ਤੇ ਵਿੱਚ ਹੀ ਆਪਣਾ ਕਹਿੰਦੇ ਵੀ ਸਾਰੇ ਮੰਤਰੀ ਨੇ ਇਹ, ਵਿੱਚ ਹੀ ਫਤਿਹ ਜੰਗ ਬਾਜਵਾ ਬੈਠਾ ਸੀ, ਵਿੱਚ ਹੀ ਜਿੰਨੇ ਵੀ ਬੀਜੇਪੀ ਦੇ ਉਹ ਜਾਖੜ ਹੋਰੀ ਬੈਠੇ ਸਾਰੇ। ਜਿੰਨਾ ਵੱਢਿਆ ਕੱਢਿਆ ਛੱਡਿਆ ਮਾਲ ਹੈ ਉੱਥੇ ਉੱਥੇ ਫਿਰਦਾ ਸੀ। ਉਹ ਜਿਹੜਾ ਚੁਣਿਆ ਹੋਇਆ ਪਠਾਨਕੋਟ ਤੋਂ ਅਸ਼ਵਨੀ ਕੁਮਾਰ, ਉਹ ਨਕਲੀ ਚ ਬੋਲੀ ਜਾਂਦਾ ਸੀ, ਅਸਲੀ ਚ ਆਉਂਦਾ ਹੀ ਨਹੀਂ ਉਹ, ਕਿਉਂਕਿ ਅਸਲੀ ਹਿਸਾਬ ਹੁੰਦਾ ਉੱਥੇ। ਮੈਂ ਕਿਹਾ ਉਧਰ ਹੀ ਰਹਿ ਲਿਓ ਕਰੋ ਫਿਰ, ਆਪਦੀ ਆਪਦੀ ਵਿਧਾਨ ਸਭਾ ਲਾ ਲਿਆ ਕਰੋ। ਸੋ ਵੀਰੋ, ਇਹ ਇਹਨਾਂ ਦੀ ਬੁਖਲਾਹਟ ਹੈ। ਇਹਨਾਂ ਨੇ ਪਹਿਲਾਂ ਇਹ ਸੋਚਿਆ ਨਹੀਂ ਸੀ, ਇਹਨਾਂ ਨੂੰ ਪਤਾ ਸੀ ਆਪਾਂ ਦੋਨੇ ਹੀ ਆ, ਲੋਕਾਂ ਕੋਲੇ ਕੋਈ ਚਾਂਸ ਨਹੀਂ, ਆਪਣੇ ਤੋਂ ਬਿਨਾ ਹੋਰ ਕਿੱਧਰ ਜਾਣਗੇ ਲੋਕ। ਪੰਜ ਸਾਲ ਤੂੰ, ਪੰਜ ਸਾਲ ਮੈਂ, ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ। ਇਹਨਾਂ ਨੂੰ ਪਤਾ ਹੀ ਨਹੀਂ ਸੀ ਕੋਈ ਤੀਜਾ ਵੀ ਆਊ, ਔਰ ਤੀਜਾ ਵੀ ਇਹੋ ਜਿਹਾ ਜਿਹੜਾ ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ ਹੋਊ, ਝਾੜੂ ਦਾ ਚੋਣ ਨਿਸ਼ਾਨ ਹੋਊ, ਸਫਾਈ ਕਰੂ। ਤੇ ਤੀਜਾ ਵੀ ਇਹੋ ਜਿਹਾ ਆਊਗਾ ਜਿਹੜਾ ਹਿਸਾਬ ਲਊਗਾ ਤੁਹਾਡੇ ਤੋਂ। ਹਜੇ ਤਾਂ ਹੋਰਾਂ ਦੇ ਹਿਸਾਬ ਪਏ ਨੇ, ਕਈ ਊਈਂ ਭੱਜ ਗਏ, ਮੈਨੂੰ ਫੜਨਗੇ ਕਹਿੰਦੇ, ਲੈ ਲੈ ਊਂ ਪੰਜਾਬ ਦੇ ਰਾਖੇ ਕਹਾਉਂਦੇ ਨੇ, ਕਹਿੰਦਾ ਮੈਨੂੰ ਪਤਾ ਲੱਗਿਆ ਮੈਨੂੰ ਫੜਨਗੇ, ਉਹ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ। ਚੋਰ ਦੀ ਦਾੜ੍ਹੀ 'ਚ ਤਿਣਕਾ, ਚੋਰ ਦੇ ਦਿਲ 'ਚ ਪਾਲਾ ਹੁੰਦਾ। ਸੁਖਪਾਲ ਖਹਿਰੇ ਦੀ ਗੱਲ ਕਰਦਾ ਮੈਂ, ਪਤਾ ਨਹੀਂ ਕਿੱਧਰ ਗਿਆ, ਉੱਥੇ ਵਿਧਾਨ ਸਭਾ 'ਚ ਵੀ ਨਹੀਂ ਆਇਆ, ਕਹਿੰਦਾ ਮੈਨੂੰ ਫੜ ਲੈਣਗੇ ਇਹ, ਲੈ ਸਾਡਾ ਕੋਈ ਇਰਾਦਾ ਹੈ ਨਹੀਂ ਕੋਈ ਇਹੋ ਜਿਹਾ। ਉਹ ਸਾਡੇ ਪਿੰਡ ਇੱਕ ਮੁੰਡਾ ਰਣਜੀਤਾ ਹੈ ਉਹਦਾ ਨਾਂ, ਅਠਾਸੀ ਕੁ ਵੇਲੇ ਨਾ ਜਦੋਂ ਦਿਨ ਚੱਲ ਰਹੇ ਸੀ ਪੰਜਾਬ ਦੇ ਦੂਜੇ ਡਰ ਦੇ ਮਾਹੌਲ ਵਾਲੇ, ਉਹਨੂੰ ਕਿਤੇ ਵਹਿਮ ਹੋ ਗਿਆ ਜੀ ਰਣਜੀਤੇ ਨੂੰ, ਅੱਧ ਕਮਲਾ ਜਿਹਾ ਉਹ, ਸੱਠ ਕੁ ਪਰਸੈਂਟ ਕਮਲਾ ਜਿਹਾ, ਚਾਲੀ ਕੁ ਪਰਸੈਂਟ ਠੀਕ ਜਿਹਾ, ਸਾਡੇ ਘਰਾਂ ਚੋਂ ਇਹ ਮੁੰਡਾ। ਉਹਨੂੰ ਵਹਿਮ ਹੋ ਗਿਆ, ਕਹਿੰਦਾ ਮੈਨੂੰ ਪੁਲਿਸ ਚੱਕੂ ਕਦੇ। ਲੋਕ ਕਹਿੰਦੇ ਤੂੰ ਕਮਲਾ ਜਿਹਾ ਹੈਗਾ, ਸਿੱਧ ਪੱਧਰਾ ਜਿਹਾ ਬੰਦਾ, ਤੂੰ ਦਿਲ ਦਾ ਸਾਫ਼ ਹੈ, ਤੈਨੂੰ ਪੁਲਿਸ ਕਿਉਂ ਚੱਕੂਗੀ? ਕਹਿੰਦਾ ਤੈਨੂੰ ਦੇਖ ਲਿਓ ਪੁਲਿਸ ਚੱਕੂ। ਉਹਨਾਂ ਦੇ ਘਰ ਤਾਂ ਇੱਧਰ ਗਲੀ ਵਾਲੇ ਪਾਸਿਓਂ ਸੀ ਮੇਨ ਐਂਟਰੀ, ਪਰ ਜਿਹੜਾ ਪਿਛਲਾ ਪਾਸਾ ਸੀ ਉਹ ਖੁੱਲਾ ਸੀ, ਐਂ ਜਿਹੜੀ ਸੜਕ ਸਾਡੇ ਪਿੰਡ ਨੂੰ ਆਉਂਦੀ ਉਹ ਘਰੋਂ ਦਿਖਦੀ ਸੀ ਐਂ।
ਬੁਲਟ ਮੋਟਰਸਾਈਕਲ ਤੇ ਦੋ ਪੁਲਿਸ ਵਾਲੇ ਵਰਦੀ ਚ ਆਉਂਦੇ ਦੇਖ ਲਏ, ਕਹਿੰਦਾ ਲੈ ਵੀ ਰਣਜੀਤਿਆ ਪੈ ਗਈ ਪੁਲਿਸ ਓਏ, ਤੈਨੂੰ ਚੱਕਣਗੇ ਅੱਜ। ਐਵੇਂ ਗਵਾਂਢੀਆਂ ਦੇ ਘਰੇ ਛਾਲ ਮਾਰ ਦਿਆ ਕਰੇ ਕੰਧ ਟੱਪ ਕੇ। ਉਹਨਾਂ ਦਾ ਗਵਾਂਢੀਆਂ ਦਾ ਬੈਕ ਸਾਈਡ ਸੀ, ਉਹਨਾਂ ਤੂੜੀ ਵਾਲੇ ਕੋਠੇ 'ਚ ਬਹਿ ਜਾ ਕਰੇ। ਬੈਠਾ ਰਿਹਾ ਬੈਠਾ ਰਿਹਾ, ਜਦੋਂ ਫਿਰ ਦੁਬਾਰੇ ਬੁਲਟ ਦੀ ਆਵਾਜ਼ ਆਈ ਘੰਟੇ ਕੁ ਬਾਅਦ ਦੇਖਿਆ ਚਲੇ ਗਏ। ਸ਼ੁਕਰ ਆ, ਉਹ ਕਹਿੰਦਾ ਟਾਈਮ ਤੇ ਪਤਾ ਲੱਗ ਗਿਆ, ਨਹੀਂ ਅੱਜ ਰਣਜੀਤਿਆ ਚੱਕ ਲੈਂਦੀ ਪੁਲਿਸ ਤੈਨੂੰ। ਡੇਢ ਸਾਲ ਛਾਲਾਂ ਮਾਰੀ ਗਿਆ ਜੀ, ਪੌਣੇ ਦੋ ਸਾਲ। ਇੱਕ ਦਿਨ ਕੀ ਹੋਇਆ, ਜੀਪ ਆਵੇ ਪੁਲਿਸ ਦੀ, ਕਹਿੰਦਾ ਲੈ ਵੀ ਰਣਜੀਤਿਆ ਗਾਰਦਾਂ ਪੈ ਗਈਆਂ ਓਏ, ਗਾਰਦਾਂ ਹੀ ਪੈ ਗਈਆਂ ਅੱਜ ਤਾਂ, ਅੱਜ ਨਹੀਂ ਛੱਡਦੇ। ਮਾਰੀ ਛਾਲ ਉਹਨਾਂ ਦੇ, ਉਹਨੇ ਤੂੜੀ ਵਾਲੇ ਕੋਠੇ 'ਚ ਬਹਿ ਗਿਆ। ਪੁਲਿਸ ਕਿਤੇ ਕੁਦਰਤੀ ਉਹਨਾਂ ਦੇ ਘਰੀਂ ਆਈ ਸੀ ਜਿਨ੍ਹਾਂ ਦੇ ਤੂੜੀ ਵਾਲੇ ਕੋਠੇ 'ਚ ਬੈਠਾ ਸੀ। ਉਹ ਮੂਰਦੀ ਆ ਗਈ ਪੁਲਿਸ। ਉਹਨਾਂ ਦੀ ਬੁੜੀ ਨੂੰ ਕਹਿੰਦੇ ਤੇਰੇ ਮੁੰਡੇ ਕੱਢਦੇ ਆ ਸ਼ਰਾਬਾਂ, ਨਕਲੀ ਸ਼ਰਾਬਾਂ ਵੇਚਦੇ ਹੋ ਤੁਸੀਂ ਕੱਢ ਕੱਢ ਕੇ, ਜ਼ਹਿਰ ਪਿਆਉਂਦੇ ਲੋਕਾਂ ਨੂੰ, ਕਿੱਥੇ ਨੇ? ਉਹ ਕਹਿੰਦੀ ਭਾਈ ਮੈਨੂੰ ਤਾਂ ਪਤਾ ਨਹੀਂ ਕਿੱਥੇ ਨੇ, ਗੋਲੀ ਮਾਰ ਦੋ ਜਿੱਥੇ ਹੈਗੇ ਨੇ। ਔਲਾਦ ਭਾਈ ਮਾੜੀ ਨਿਕਲੇ। ਇੰਨੇ ਨੂੰ ਇੱਕ ਪੁਲਿਸ ਵਾਲਾ ਤੂੜੀ ਵਾਲੇ ਕੋਠੇ 'ਚੋਂ ਰਣਜੀਤੇ ਨੂੰ ਫੜੀ ਆਵੇ। ਉਹ ਕਹਿੰਦਾ ਤੂੰ ਤਾਂ ਕਹਿੰਦੀ ਪਤਾ ਨਹੀਂ ਕਿੱਥੇ ਨੇ, ਇੱਥੇ ਆਪਦੇ ਘਰੇ ਤੂੜੀ ਵਾਲੇ ਕੋਠੇ 'ਚ ਬਿਠਾ ਕੇ ਦੋ ਬੁੜੀ ਦੇ ਮਾਰੀਆਂ ਉਹਨਾਂ ਨੇ। ਉਹ ਕਹਿੰਦੀ ਇਹ ਤਾਂ ਮੇਰਾ ਮੁੰਡਾ ਹੀ ਹੈ ਨਹੀਂ, ਦੋ ਹੋਰ ਮਾਰੀਆਂ, ਹੁਣ ਤੂੰ ਮੁੰਡੇ ਤੋਂ ਮੁੱਕਰਦੀ ਆ। ਇਹਨਾਂ ਨੂੰ ਪੰਚਾਇਤ ਇਕੱਠੀ ਹੋ ਗਈ ਤਾਂ ਰਣਜੀਤਾ ਹੁਣ ਜਸਟੀਫਾਈ ਕਰ ਰਿਹਾ ਆਪਦੀ ਗ੍ਰਿਫਤਾਰੀ ਨੂੰ। ਕਹਿੰਦਾ ਉਹ ਪਿੰਡ ਦੇ ਲੋਕੋ, ਮੈਂ ਤੁਹਾਨੂੰ ਪੌਣੇ ਦੋ ਸਾਲ ਦਾ ਕਹੀ ਜਾਂਦਾ ਮੈਨੂੰ ਪੁਲਿਸ ਚੱਕੂ, ਮੈਨੂੰ ਪੁਲਿਸ ਚੱਕੂ, ਤੁਸੀਂ ਕਹਿੰਦਾ ਮੈਨੂੰ ਕਮਲਾ ਕਹੀ ਗਏ ਹੋ, ਆ ਚੱਕ ਲਿਆ ਪ੍ਰਾਹੁਣਾ ਤੁਹਾਡਾ ਅੱਜ। ਕਹਿੰਦਾ ਲੈ ਦੱਸੋ ਯਾਰ। ਉਹ ਪਿੰਡ ਦੇ ਲੋਕਾਂ ਨੇ ਕਿਹਾ ਜੀ ਇਹ ਤਾਂ ਵਿਚਾਰਾ ਛਾਲਾਂ ਊਂ ਹੀ ਮਾਰੀ ਜਾਂਦਾ, ਅੱਜ ਕਿਤੇ ਛਾਲ ਜਿਹੜੀ ਉਹ ਸਿੱਧੀ ਹੋ ਪੈ ਗਈ, ਪਹਿਲਾਂ ਤਾਂ ਪੁੱਠੀਆਂ ਪੈਂਦੀਆਂ ਸੀ। ਇਹ ਇਹਨਾਂ ਦਾ ਮੁੰਡਾ ਹੈ ਨਹੀਂ ਜੀ, ਇਹ ਤਾਂ ਹੋਰ ਕਰਦਾ ਜੀ, ਤਾਂ ਕਿ ਬਚਾ ਹੋਇਆ। ਆਹੀ ਗੱਲ ਉਹਨਾਂ ਨੂੰ ਹੁਣ ਤੰਗ ਕਰੀ, ਮੈਨੂੰ ਚੱਕਣਗੇ, ਉਹੀ ਕੋਈ ਐਂਬੂਲੈਂਸ ਲੰਘ ਜੇ ਲੈ ਵੀ ਪੈ ਗਈ ਪੁਲਿਸ ਹੋਏ, ਕਿਉਂਕਿ ਦਿਲ 'ਚ ਪਾਲਾ ਹੈ ਨਾ, ਦਿਲ 'ਚ ਪਾਲਾ ਹੈ। ਸਹੀ ਹੈ ਨਾ, ਸੱਚੀਆਂ ਨੇ ਨਾ, ਸੱਚੇ ਤਾੜੀ ਮਾਰ ਕੇ ਸਾਡਾ ਹੌਸਲਾ ਵਧਾ ਦਿਆ ਕਰੋ। ਇਹਨਾਂ ਦੇ ਸਾਰੇ ਭੇਤ ਪਏ ਆ ਮੇਰੇ ਕੋਲੇ। ਆਪਣੇ ਕੋਲ ਡੇਢ ਸਾਲ ਐ ਸਰਕਾਰ ਦਾ ਪਿਆ, ਸੁੱਖ ਨਾਲ ਜਿਹੜੇ ਹਿਸਾਬ ਤੇ ਲੋਕਾਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆ ਰਹੇ ਨੇ, ਆਹ ਐਡੇ ਐਡੇ ਇਕੱਠ ਹੋ ਰਹੇ ਨੇ, ਅਗਲਾ ਵੀ ਆਪਣੇ ਕੋਲ ਹੀ ਹੈ। ਪਰ ਐ ਹੈ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਕੇ ਦਿਖਾਵਾਂਗੇ। ਸਾਨੂੰ ਲੰਡਨ, ਕੈਲੀਫੋਰਨੀਆ, ਪੈਰਿਸ ਬਣਾਉਣ ਦੀ ਲੋੜ ਨਹੀਂ, ਪੰਜਾਬ ਹੀ ਬਣ ਜੇ ਸਾਡਾ। ਉਹ ਛਿੰਝਾਂ ਵਾਲਾ ਪੰਜਾਬ, ਉਹ ਕਬੱਡੀਆਂ ਵਾਲਾ ਪੰਜਾਬ, ਉਹ ਭੰਗੜਿਆਂ ਵਾਲਾ ਪੰਜਾਬ, ਉਹ ਫੌਜ 'ਚ ਭਰਤੀ ਹੋਣ ਵਾਲਾ ਪੰਜਾਬ, ਉਹ ਕਿੱਧਰ ਲੈ ਗਏ ਸਾਡਾ ਪੰਜਾਬ ਯਾਰ ਤੁਸੀਂ? ਆਊਗਾ ਪੰਜਾਬ ਵਾਪਸ ਆਊਗਾ। ਬਾਈ ਇਹਨਾਂ ਤੋਂ ਬਚਿਓ। ਇਹ ਜਿਹੜੇ ਪੰਜਾਬ ਦੇ ਦੋਖੀ ਨੇ ਨਾ, ਇਹ ਆਪਸ 'ਚ ਰਲੇ ਹੋਏ ਨੇ, ਇਹਨਾਂ ਤੋਂ ਬਚਿਓ, ਕਿਉਂਕਿ ਜਿੰਨੀਆਂ ਵੀ ਬਾਅਦ ਚ ਬਾਈ ਇਲੈਕਸ਼ਨ ਡੇਰਾ ਬਾਬਾ ਨਾਨਕ ਹੋਈ ਉਹ ਜਿੱਤ ਗਏ ਆਪਾਂ, ਗਿੱਦੜਬਾਹਾ ਹੋਈ ਉਹ ਜਿੱਤ ਗਏ। ਕੌਣ ਕੌਣ ਸੀ ਇੱਥੋਂ? ਇਧਰੋਂ ਰੰਧਾਵੇ ਦੀ ਘਰ ਵਾਲੀ, ਉਧਰੋਂ ਵੜਿੰਗ ਦੀ ਘਰ ਵਾਲੀ, ਉਹ ਜਿੱਤ ਗਏ। ਚੱਬੇਵਾਲ ਹੋਈ ਉਹ ਜਿੱਤ ਗਏ। ਜਲੰਧਰ ਦੀ ਬਾਈ ਇਲੈਕਸ਼ਨ ਹੋਈ ਉਹ ਜਿੱਤ ਗਏ। ਲੁਧਿਆਣੇ ਦੀ ਬਾਈ ਇਲੈਕਸ਼ਨ ਹੋ ਗਈ ਉਹ ਜਿੱਤ ਗਏ। ਲੋਕ ਕਹਿੰਦੇ ਯਾਰ ਅਸੀਂ ਕੰਮ ਚਾਹੀਦਾ ਸਾਨੂੰ, ਹੋਰ ਕੀ ਚਾਹੀਦਾ?
ਗਾਲਾਂ ਥੋੜੀ ਚਾਹੀਦੀਆਂ ਸਾਨੂੰ ਵੀ ਗਾਲਾਂ ਕੱਢੀਆਂ, ਮੈਂ ਇੰਨੀਆਂ ਗਾਲਾਂ ਕੱਢੀਆਂ। ਕੰਮ ਸਾਡਾ, ਸੜਕਾਂ ਬਣ ਗਈਆਂ ਸਾਡੀਆਂ, ਸੜਕ ਸੁਰੱਖਿਆ ਫੋਰਸ ਤੁਹਾਨੂੰ ਸੜਕ ਤੇ ਮਿਲਦੇ ਹੋਣਗੇ, ਚੱਕ ਕੇ ਜ਼ਖਮੀ ਨੂੰ ਲੈ ਜਾਂਦੇ ਨੇ। ਛੇ ਮਿੰਟ ਵੀਹ ਸਕਿੰਟ ਉਹਨਾਂ ਦਾ ਕਾਲ ਟਾਈਮ ਹੈ। ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ ਸੜਕਾਂ ਤੇ, ਅੜਤਾਲੀ ਪਰਸੈਂਟ। ਗਡਕਰੀ ਨੇ ਦੱਸਿਆ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ 'ਚ ਇਹ ਵੀ ਪੰਜਾਬ ਤੋਂ ਸਿੱਖੋ ਕੁਛ। ਠੀਕ ਹੈ, ਸੈਂਟਰ ਵਾਲੇ ਥੋੜਾ ਜਿਹਾ ਕਰਦੇ ਆਪਣੇ ਨਾਲ, ਪੈਸੇ ਨਹੀਂ ਦਿੰਦੇ ਜਾਂ ਕੋਈ ਇਸ ਤਰ੍ਹਾਂ ਦੇ ਵਿਹਾਰ ਕਰਨ ਲੱਗ ਜਾਂਦੇ ਆ ਵੀ ਜਿਵੇਂ ਪੰਜਾਬ ਦੇਸ਼ ਦਾ ਹਿੱਸਾ ਹੀ ਨਾ ਹੋਵੇ, ਤਾਂ ਮੈਂ ਉੱਥੇ ਪੱਖ ਰੱਖਦਾ ਵੀ ਇਹ ਤੁਸੀਂ ਇਹ 'ਚ ਕੀ ਕਰੋਗੇ? ਚੌਲ ਵੀ ਦੇਵਾਂਗੇ, ਹੜ੍ਹ ਵੀ ਆ ਗਏ ਫਿਰ ਵੀ ਇੱਕ ਸੌ ਸੱਤਰ ਤੋਂ ਇੱਕ ਸੌ ਪਚੱਤਰ ਲੱਖ ਮੀਟ੍ਰਿਕ ਟਨ ਚੌਲ ਦੇਵਾਂਗੇ। ਮਿੱਟੀ ਚੱਕ ਰਹੇ ਹਾਂ ਹੁਣ, ਜਿਹਦਾ ਖੇਤ ਉਹਦੀ ਰੇਤ, ਆਪਾਂ ਨੇ ਸਕੀਮ ਚਲਾਈ ਹੈ, ਮਿੱਟੀ ਚੱਕੋ, ਜਿਹੜੀ ਤੁਹਾਡੇ ਖੇਤ 'ਚ ਹੈ ਵੇਚ ਦਿਓ। ਟਰੈਕਟਰ ਚਾਹੀਦਾ, ਟਰੈਕਟਰ ਦੇਵਾਂਗੇ। ਬਹੱਤਰ ਸੌ ਰੁਪਇਆ ਪਰ ਕਿੱਲਾ ਕੱਲੀ ਮਿੱਟੀ ਚੱਕਣ ਵਾਸਤੇ, ਚਾਹੇ ਡੀਜ਼ਲ ਤੇ ਵਰਤ ਲਓ, ਚਾਹੇ ਜੇਸੀਬੀ ਤੇ ਵਰਤ ਲਓ, ਅਸੀਂ ਤੁਹਾਨੂੰ ਦੇਵਾਂਗੇ, ਕਿਉਂਕਿ ਇਹ ਕੁਦਰਤ ਦੇ ਹੱਥ ਹੈ। ਹਾਲਾਂਕਿ ਉਹ ਤਾਂ ਕਹਿੰਦੇ ਭਗਵੰਤ ਮਾਨ ਨੇ ਲਿਆਂਦੇ ਨੇ ਹੜ੍ਹ। ਲੈ ਮੈਂ ਹਿਮਾਚਲ ਤੋਂ ਪਹਾੜ ਮੈਂ ਲਿਆ ਉਹਨਾਂ ਨੂੰ ਬੁਲਾ ਕੇ ਵੀ ਆ ਪਹਾੜ ਦਿਓ ਯਾਰ, ਪੰਜ ਸੱਤ ਪਹਾੜਾਂ ਦੇ ਪਹਾੜ ਹੀ ਆ ਗਏ। ਫਿਰ ਕਹਿੰਦੇ ਤੂੰ ਪੈਸੇ ਮੰਗਦਾ। ਤੇ ਜਦੋਂ ਬਾੜ ਦੇ ਵਿੱਚ ਚੀਨ ਨਾਲ ਲੜਾਈ ਲੱਗੀ ਸੀ, ਕਾਂਗਰਸ ਨੇ ਨੈਸ਼ਨਲ ਡਿਫੈਂਸ ਫੰਡ ਦੇ ਵਿੱਚ ਮਾਵਾਂ ਭੈਣਾਂ ਤੋਂ ਸੋਨਾ ਮੰਗਿਆ ਸੀ। ਪੰਜਾਬ ਨੇ ਸੰਤਾਲੀ ਗੁਣਾ ਵੱਧ, ਪੂਰੇ ਦੇਸ਼ 'ਚੋਂ ਜਿੰਨਾ ਇਕੱਠਾ ਹੋਇਆ ਉਹ ਤੋਂ ਸੰਤਾਲੀ ਗੁਣਾ ਵੱਧ ਸਾਡੀਆਂ ਧੀਆਂ ਭੈਣਾਂ ਨੇ ਆਪਣੇ ਕੰਨਾਂ ਦੀਆਂ ਬਾਲੀਆਂ ਕੋਕੇ ਲਾਹ ਕੇ ਦਿੱਤੇ ਸੀ। ਆ ਬਜ਼ੁਰਗ ਬੈਠੇ ਨੇ, ਪਤਾ ਹੋਊਗਾ। ਹਰ ਵਕਤ ਅਸੀਂ ਹਾਜ਼ਰ ਹਾਂ। ਉਹਨੂੰ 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 ਅਸੀਂ ਉਹਨੂੰ ਤੁਸੀਂ ਫੰਡ ਨਹੀਂ ਮੰਨਦੇ। ਫਿਰ ਜਵਾਹਰ ਲਾਲ ਨਹਿਰੂ ਦੇ ਤਿਹੱਤਰਵੇਂ ਜਨਮ ਦਿਨ ਤੇ ਇੱਕ ਸੌ ਪੱਚੀ ਕਿਲੋ ਸੋਨਾ ਪੰਜਾਬ ਸਰਕਾਰ ਨੇ ਗਿਫਟ ਕਰਤਾ ਸੀ।